ਬਟਾਲਾ ਵਿੱਚ ਆਟੋ ਰਿਕਸ਼ਾ ਤੇ ਈ ਰਿਕਸ਼ਾ ਦਾ ਅਕਸਰ ਹੀ ਕਲੇਸ਼ ਰਹਿੰਦਾ ਹੈ ਅੱਜ ਕਲੇਸ਼ ਬਟਾਲਾ ਦੇ ਟ੍ਰੈਫਿਕ ਦਫ਼ਤਰ ਦੇ ਵਿੱਚ ਪਹੁੰਚਿਆ ਜਿੱਥੇ ਆਟੋ ਰਿਕਸ਼ਾ ਵਾਲਿਆਂ ਦਾ ਕਹਿਣਾ ਸੀ ਕਿ ਈ ਰਿਕਸ਼ਾ ਵਾਲੇ ਜਾਮ ਲਗਾਉਂਦੇ ਹਨ ਤੇ ਨਜਾਇਜ਼ ਤੌਰ ਤੇ ਸਵਾਰੀਆਂ ਚੁੱਕਦੇ ਹਨ ਦੂਜੇ ਪਾਸੇ ਈ ਰਖਾ ਵਾਲਿਆਂ ਨੇ ਕਿਹਾ ਹੈ ਕਿ ਆਟੋ ਰਿਕਸ਼ਾ ਵਾਲੇ ਸ਼ਰਿਆਮ ਬਦਮਾਸ਼ੀ ਕਰਦੇ ਹਨ ਜਿਸ ਨੂੰ ਲੈ ਕੇ ਅੱਜ ਅਸੀਂ ਟ੍ਰੈਫਿਕ ਪੁਲਿਸ ਦੇ ਵਿੱਚ ਪਹੁੰਚੇ ਹਾਂ ਪਰ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਸਾਡਾ ਫੈਸਲਾ ਕਰਾਇਆ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਵਾਰੀ ਸਿਰ ਚਲੀਏ ਦੂਸਰੇ ਪਾਸੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਕਿਹਾ ਕਿ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਅਤੇ ਇਹਨਾਂ ਦਾ ਨਿੱਤ ਦਾ ਕਲੇਸ਼ ਮਕਾਉਣ ਲਈ ਅੱਜ ਇਹਨਾਂ ਨੂੰ ਟ੍ਰੈਫਿਕ ਦਫ਼ਤਰ ਸੱਦਿਆ ਗਿਆ ਸੀ ਕੀ ਤਾਵਾ ਚੱਲ ਰਹੀ ਕਿ ਕਿ ਲਾਓ ਨਾ ਜੇ ਪਿੱਛੇ ਨੰਬਰ ਵੇ ਤੈਨੂੰ ਘੱਟਵਾਇਆ ਨਾ ਬੋਲਦਾ ਮਰਦਾ ਹੀ ਨਹੀਂ ਇਹ ਨੌਕਰ ਵਾਲਾ ਕਿਹਾ ਮੇਰਾ ਨਾਂ ਨੂੰ ਸੌਣੀ ਵੇਚੇ ਨਾ ਘਲਾਸੀ ਹੋਵੇ ਇਹ ਨੌਕਰ ਵੀ ਮੰਨਦੇ ਕਿ ਮੈਂ ਦੱਤੂ ਮੋਤੇ ਹੀ ਰੱਖਾ ਨਹੀਂ ਹੋਇਆ ਤਾਂ ਸਵਾਦੀ ਤੇ ਮੇਰੀਆਂ ਬੈਂਡ ਲੱਗेंगी ਇਹਨਾਂ ਦਾ ਕਹਿਣਾ ਮਤਲਬ ਇਹ ਆ ਕਿ ਜੇਦਾਂ ਨਾਲ ਪਰ ਨਾਲ ਹੀ ਤਿਹੜੀ ਆ ਪੈਰੇ ਬਰੇ ਟੈਂਪਰ ਨਹੀਂ ਹੋਣੀ ਇਹ ਰਿਕਸ਼ਾ ਤੇ ਆਪਣੇ ਆਪ ਬਰੇ ਨਾ ਨਾ ਲੱਗ ਰਿਹਾ ਉਹਦੀ ਆਪਾਂ ਉੱਤੇ ਜਿੱਥੋਂ ਬੱਸਾਂ ਬਾਹਰ ਨਿਕਲਦੀਆਂ ਈ ਰਿਕਸ਼ਾ ਤੇ ਆਟੋ ਰਿਕਸ਼ਾ ਵਾਲਿਆਂ ਦਾ ਥੋੜਾ ਜਿਹਾ ਇਸ ਦੇ ਵਿੱਚ ਡਿਸਪਿਊਟ ਹੈਗਾ ਸੀਗਾ ਤੇ ਇਹਨਾਂ ਦੋਹਾਂ ਧਿਰਾਂ ਦੇ ਕੋਈ ਨੁਮਾਇੰਦੇ ਜਿਹੜੇ ਮੇਨ ਮੋਦ ਪਰ ਬੰਦੇ ਸੀ ਉਹਨਾਂ ਨੂੰ ਮੈਂ ਬੁਲਾ ਕੇ ਤੇ ਉਹਨਾਂ ਨੂੰ ਸਮਝਾ ਦਿੱਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਟੋ ਰਿਕਸ਼ਾ ਤੇ ਬੈਟਰੀ ਵਾਲੇ ਜਿਹੜਾ ਰਿਕਸ਼ਾ ਉਹ ਚਲਾਓ ਤੇ ਫਿਰ ਵੀ ਜਿਹੜਾ ਵਾ ਇਸ ਤੋਂ ਬਾਅਦ ਜੇ ਨਹੀਂ ਸਮਝਦੇ ਤੇ ਅਫਸਰਾਂ ਨਾਲ ਡਿਸਕਸ ਕਰਕੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਵਾ ਉਹ ਕੱਢਿਆ ਜਾਏਗਾ ਸ਼ਿਆਵਾਨ ਜਿਹੜੇ ਰਜਿਸਟਰਡ ਆਟੋ ਉਹਨਾਂ ਦੀ ਜਿਹੜਾ ਬੈਟਰੀ ਵਾਲਾ ਐ ਇਸ ਵੇਲੇ ਤੇ ਹੁਣ ਦੋਵਾਂ ਦੀ ਬਣੀ ਪਈ ਐ ਨਾ ਬੈਟਰੀ ਵਾਲਿਆਂ ਦੀ ਤੇ ਨਾ ਦੂਜਿਆਂ ਦੀ ਉਹ ਸਵਾਰੀ ਜਿਹੜੀ ਆ ਆਟੋ ਚ ਬਹਿੰਦੀ ਨਹੀਂ ਇਹ ਇਕੱਲੀ ਇਕੱਲੀ ਸਵਾਰੀ ਲੈ ਕੇ ਦੌੜ ਜਾਂਦੇ ਆ ਉਹ ਉਹ ਕਹਿੰਦੇ ਅਸੀਂ ਮਤਲਬ ਪੰਜ-ਛੇ ਸਵਾਰੀਆਂ ਵਹਾ ਕੇ ਲਈਏ ਫੇਰ ਕਮਾਈ ਹੁੰਦੀ ਐ ਇਸ ਕਰਕੇ ਇਹਨਾਂ ਦੀ ਥੋੜੀ ਜੀ ਸਮੱਸਿਆ ਕੋਈ ਜ਼ਿਆਦਾ ਸਮੱਸਿਆ ਨਹੀਂ ਇਹਨਾਂ ਦਾ ਟ੍ਰੈਫਿਕ ਦਾ ਹੱਲ ਕਰਨਾ ਪਲਣ ਬਣਿਆ ਟ੍ਰੈਫਿਕ ਬਿਲਕੁਲ ਜੀ ਇਹਨਾਂ ਨੂੰ ਹੁਣ ਬਾਹਰ ਕੱਢਤਾ ਐ ਟ੍ਰੈਫਿਕ ਸੁਮੂਥਲੀ ਚੱਲ ਰਹੀ ਐ ਹਾਲੇ ਮੇਰਾ ਨਾਮ ਜਸਪਾਲ ਹੈ ਜੀ ਮੈਂ ਮਾਲ ਆਟੋ ਯੂਨੀਅਨ ਆਪਾਂ ਦਸ਼ਮੇਸ਼ਾਟੋ ਯੂਨੀਅਨ ਆ ਮੈਂ ਆਟੋ ਰਿਕਸ਼ਾ ਜਿਹੜੇ ਉਹਨਾਂ ਦੇ ਪ੍ਰਧਾਨ ਹੈ ਜੀ ਹਾਂ ਕਾਲੇ ਆਟੋ ਨਹੀਂ ਹੁੰਦੇ ਜਿਹੜੇ ਜੀ ਟੈਂਪੂ ਟੈਂਪੂ ਹਾਂ ਜੀ ਉਹਨਾਂ ਦੇ ਵੇਖੋ ਜੀ ਬੈਟਰੀਆਂ ਵਾਲੇ ਅਸੀਂ ਤੁਹਾਡੇ ਨਾਲ ਰਲੇ ਅਸੀਂ ਉਹਨਾਂ ਨੂੰ ਰਲਾਇਆ ਪਹਿਲਾਂ ਵੀ ਇਦਾਂ ਕੋਈ ਝਗੜਾ ਹੋਇਆ ਤੇ ਅਸੀਂ ਉਹਨਾਂ ਨੇ ਕਿਹਾ ਵੀ ਰਲ ਕੇ ਚੱਲੋ ਐਮਐਲ ਸਾਹਮਣੇ ਇੰਨੀ ਗੱਲ ਕਹੀ ਸੀ ਅਸੀਂ ਰਲ ਕੇ ਚੱਲਣ ਦੇ ਆ 2 ਸਾਲ ਤੋਂ ਠੀਕ ਹੈ ਜੀ ਹੁਣ ਉਹਨਾਂ ਦਾ ਬੈਟਰੀਆਂ ਦਾ ਪ੍ਰਧਾਨ ਕਹਿੰਦਾ ਵਾ ਕਿ ਮੈਂ ਆਟੋ ਨਹੀਂ ਲੱਗਣ ਦੇਣਾ ਤੁਸੀਂ ਜਿੱਥੇ ਤੁਹਾਡੇ ਕੋਈ ਜ਼ੋਰ ਲੱਗਦਾ ਲਾ ਲ हां जी ਆ ਗੱਲ ਹੈ ਜੀ ਅਸੀਂ ਉਹਨਾਂ ਤੋਂ ਦੁਖੀ ਹੋ ਕੇ ਅੱਜ ਅਨ ਚਾਰ ਸਾਹਿਬ ਕੋ ਆਏ ਆ ਹੁਣ ਜੋਨ ਚਾਰ ਸਾਹਿਬ ਨੇ ਫੈਲਾ ਕੀਤਾ ਸਾਨੂੰ ਮਨਜ਼ੂਰ ਆ ਉਹਨਾਂ ਨੇ ਫੈਲਾਇਆ ਕੀਤਾ ਵੀ ਦੋ ਬੈਟਰੀਆਂ ਜਾਣਗੀਆਂ ਚਾਰ-ਚਾਰ ਸਵਾਰੀਆਂ ਖਣਗੀਆਂ ਆਟੋ ਵਾਲਾ ਅੱਠ ਸਵਾਰੀਆਂ ਖਰੇਗਾ ਇੱਕ ਕਾਟੋ ਖਰੇਗਾ ਪੰਗਾ ਹੈ ਕਿ ਪੰਗਾ ਇਹੋ ਹੀ ਜੀ ਬਸ ਉਹ ਨਹੀਂ ਲੱਗੰਦੇ ਤੇ ਉਹਨਾਂ ਨੇ ਅਨ ਨੂੰ ਤਿੰਨ ਦਿਨ ਹੋ ਗਏ ਜੀ ਅੱਜ ਅਸੀਂ ਆਟੋ ਨਹੀਂ ਚਲਾ ਕੇ ਵੇਖਿਆ ਹਾਂਜੀ ਤਿੰਨ ਦਿਨ ਤੋਂ ਅਸੀਂ ਇਦਾਂ ਹੀ ਬੇਕਾਰ ਤੁਰੇ ਫਿਰਦੇ ਜਿਹੜੇ ਆਟੋ ਤਾਂ ਨਿਆਜ ਕਿੜੇ ਤੁਸੀਂ ਚੈੱਕ ਕਰ ਸਕਦੇ ਜੀ ਅਸੀਂ ਸਟੈਂਡ ਭਾੜੇ ਕੋ ਸਟੈਂਡ ਹੈ ਜੀ ਕਿਰਾਏ ਤੇ ਅਸੀਂ 10000 ਰੁਪਏ ਮਹੀਨਾ ਭ ਆਟੋ ਰਜਿਸਟਰ ਜਿਖੜਾ ਦਾ ਅਹੀਂ ਆਟੋ ਰਜਿਸਟਰ ਆਪਣੇ ਆਈ ਜੂਨੀਅਰ ਰਜਿਸਟਰ ਕਰਾਈ ਹੈ ਸਟੈਂਡ ਵੇਖੋ ਜੀ ਐਸੇ ਕਰਕੇ ਸਟੈਂਡ ਲਏ ਨੇ ਬਕਾਇਦਾ 10000 ਰੁਪਏ ਮਹੀਨਾ ਭਰ ਰਹੇ ਆ ਜੀ ਇਸ ਸਟੈਂਡ ਦਾ ਬੈਂਟਰੀ ਵਾਲੇ ਬੈਂਟਰੀ ਵਾਲੇ ਰੋਡ ਦੇ ਉੱਤੇ ਜਾਮ ਲਾ ਕੇ ਆਂਦੇ ਜੀ ਅਹੀਂ ਜਾ ਜੋ ਮਰਜ਼ੀ ਕਰ ਲੋ 15 ਆ ਗਿਆ ਵੀਰਿੰਦਾ ਪ੍ਰਧਾਨ ਹਾਂ ਮੈਂ ਜੀ ਇਹ ਫੈਸਲਾ ਸਰ ਹੁਣ ਇਹ ਕਹਿ ਰਹੇ ਨਾ ਵੀ ਜਿੱਦਾਂ ਸਾਨੂੰ ਮਨਜ਼ੂਰ ਆ ਇਹ ਫੈਸਲਾ ਸਾਲ ਪਹਿਲੇ ਵੀ ਹੋਇਆ ਸਰ ਵਾਰੀ ਹੋਈ ਗੱਲ ਹੋਈ ਹੀ ਵੀ ਇੱਕ ਦਿਨ ਇਹ ਅੱਗੇ ਲੱਗਣਗੇ ਇੱਕ ਦਿਨ ਨਹੀਂ ਲੱਗਾਂਗੇ ਇੱਕ ਦਿਨ ਹੀ ਨਹੀਂ ਮੰਨੇ ਸਾਰੇ ਮੁਲਾਜ਼ਮਾਂ ਨੂੰ ਪੁੱਛ ਲਿਓ ਆ ਸਾਡੇ ਕੋਲ ਵੀਡੀਓ ਪਈਆਂ ਅਸੀਂ ਤਰਲੇ ਕੱਢਣੇ ਹਨਾਂ ਦੇ ਵੀ ਵਾਰਿਸ ਸਰ ਜਲੋ ਕਹਿੰਦੇ ਨਾ ਕਿਉਂਕਿ ਸਰ ਇਹ ਇਨਸਾਫ ਕਰੋ ਨਾ ਬੂਏ ਬਾਸਟਾਨ ਦੇ ਬੂਏ ਅੱਗੇ ਹੋਣ ਇਹ ਅਹੀਂ ਹੋਈ ਅੱਗੇ ਇਨਸਾਫ ਹੈਗਾ ਸਰ ਇੱਕ ਦਿਨ ਚ ਇੱਕ ਗੱਲ ਹੁੰਦੀ ਰਹੀ ਵੀ ਵਾਰੀ ਵਾਰੀ ਸਰ ਲੱਗਣਗੇ ਇੱਕ ਦਿਨ ਹੀ ਲੱਗਣਦਾ ਮੂਏ ਦੇ ਅੱਗੇ ਜੰਮ ਕੇ ਜੰਮ ਕੇ ਬਾਸ ਲੜਾਈ ਸਰ ਇਹੋ ਹੀ ਅਹੀਂ ਕਿ ਨਹੀਂ ਵਾਰੀ ਸਰ ਫੇਰ ਜਦੋਂ ਪੁਲਿਸ ਨੇ ਪਿੱਛੂ ਕਢਾਤੇ ਜਦੋਂ ਇਕੱਠੇ ਹੋ ਗਏ ਅੱਗੇ ਹੁਣ ਕਹਿੰਦੇ ਇਕੱਠੇ ਹੋ ਕੇ ਚੱਲੋ ਇਨਸਾਫ ਵੀ ਹੋਣਾ ਜਦੋਂ ਇਹ ਪਿੱਛੇ ਚੱਲਣ ਬੈਟਰੀ ਜਦੋਂ ਮਰਜੀ ਹੋਵੇ ਇਹ ਗੱਲ ਤਾਂ ਝੂਠ ਆ ਦੱਸੋ ਸਾਹਮਣੇ ਤਾਂ ਸਾਹਮਣੇ ਦੱਸੋ ਮੈਂ ਨਾ ਤਾਂ ਤਰਲੇ ਘੜਦਾ ਰਿਆਂ ਵੀ ਯਾਰ ਵਾਰੀ ਸਰ ਚੱਲੋ ਇੱਕ ਦਿਨ ਹਾਂ ਲਾਉਂ ਦੋ ਇੱਕ ਦਿਨ ਦੋ ਬਰਾਬਰ ਚੱਲੇ ਨਾ ਕਹਦੇ ਨਾ ਜੋ ਕੋ ਫੈਸਲਾ ਹੋ ਗਿਆ ਹੋ ਗਿਆ ਤੇ ਇਹ ਵੀ ਇਨਸਾਫ ਹਨ ਸਰ ਹੁਣ ਇਹ ਕਹਿੰਦੇ ਵੀ ਹੁਣ ਪੁਲਿਸ ਨੇ ਪਿਛੂ ਘੜਾਤੇ ਆ ਹੁਣ ਅੱਗੇ ਲੱਗੇ ਆ ਹੁਣ ਫਿਰ ਕਹਿੰਦੇ ਪਿੱਛੇ ਆੜਾ ਲਾਓ ਇਹਨਾਂ ਦੇ ਇਹ ਆਟੋ ਵਿੱਚ ਸਵਾਰੀ ਨਹੀਂ ਪੈਂਦੀ ਸਰ ਸਵਾਰੀ ਇਹਨਾਂ ਵੇਟ ਨਹੀਂ ਕਰਦੀ ਹੁਣ ਸਵਾਰੀ ਤਾਂ ਇਲਿਕਸ਼ ਨਹੀਂ ਬੰਦੀ ਦੋਸ ਬੈ ਗੀਆਂ ਤੁਰ ਪੈਂਦੀਆਂ ਇਹ ਕਹਿੰਦੇ ਵੀ ਨੌਕਰ ਬਣੋ ਅੱਡੇ ਵੀ ਵਾਰਿਸਰ ਚੱਲੋ ਇਹਨਾਂ ਦਾ ਭਰ ਕੇ ਤੋਰੀਏ ਫਿਰ ਆਪਣਾ ਬੰਗਾ ਮੁੱਕ ਜਾਏਗਾ ਕਿ ਨਹੀਂ ਬੰਗਾ ਸਾਰੇ ਤਾਂ ਠੀਕ ਹੈ ਜਿੱਦਾਂ ਅੰਚਾਰ ਸਾਹਿਬ ਨੇ ਕਿਹਾ ਅਸੀਂ ਚੱਲਦੇ ਆਂ ਪਰ ਇਹ ਨਾ ਸਰ ਗੱਲ ਸੁਣੋ ਹੁਣ ਜਿਹੜੇ ਇੱਥੇ ਬੈਟਰੀਆਂ ਚੱਲਦੀਆਂ ਨਾ ਇਹਨਾਂ ਦੇ ਲਾਗੂ ਜੇ ਵਾਰੀ ਹੱਡੀ ਆ ਗਈ ਹੈ ਨਾ ਜੇ ਲਾਗੂ ਕੋਈ ਹੋਰ ਗੱਡੀ ਨੰਂ ਗੱਡੀ ਇਹਨਾਂ ਨੇ ਉਧਰ ਪਿਠਾ ਕੇ ਸਵਾਰੀ ਤੋੜ ਦੇਣੀ ਹੈ ਦੂਜੀ ਗੱਲ ਇਹਨਾਂ ਨੂੰ ਪੁੱਛੋ ਵੀ ਇੱਕ ਦਿਨ ਵੀ ਝਾਮ ਖਲਾਇਆ ਇੱਕ ਦਿਨ ਵੀ ਰਜਿਸਟਰ ਕਿਹੜੇ ਆਹ ਦੋ ਦੋ ਇਹ ਦੋਨੋਂ ਰਜਿਸਟਰ ਸਰ ਐਵੈਂਚਰ ਹਾਂ ਜਿਹੜਾ ਡਾਡੇ ਕੋਲ ਕਾਪੀ ਸਾਡੇ ਕੋਲ ਵਾਹੀ ਦੋ ਤੀ ਕਿਹਾ ਮੈਂ ਸਾਰੇ ਸਾਰੇ ਪੇਪਰ ਲਾਵਾਂਗਾ ਇਹ ਰਜਿਸਟਰ ਸਰ ਹਾਂ ਜੀ ਨਹੀਂ ਜੂਨੀਅਰ ਰਜਿਸਟਰ ਸਰ ਇਹ ਰਿਚਰ ਰਜਿਸਟਰ ਇਹ ਇਹ ਜੂਨੀਅਰ ਰਜਿਸਟਰ ਆ ਰਹੀ ਚੀਤਪਕ ਸਿੰਘ ਨਹੀਂ ਨਹੀਂ ਸਰ ਨਹੀਂ ਇਹ ਨਹੀਂ ਜੀ ਨਹੀਂ ਜੀ ਜੂਨੀਅਰ ਰਜਿਸਟਰ ਸਰ ਤੁਹਾਡੇ ਨੰਬਰ ਸਰ ਹਾਨੀਆਂ ਗੱਡੀਆਂ ਦੀ ਆਰ ਸੀ ਹੈਗੀ ਆ ਨੰਬਰ ਨਹੀਂ ਲੱਗੇ ਲਾਇਸੈਂਸ ਸਾਰਿਆਂ ਕੋਲ ਆ ਗਿਆ ਕਿਉਂ ਨਹੀਂ ਆਗੇ ਲਾਇਸੈਂਸ ਲਾਇਸੈਂਸ ਤੋਂ ਬਿਨਾ ਦਰੇ ਦੂਜੀ ਗੱਲ ਸਰ ਅਸੀਂ ਇਸ ਰੋਡ ਤੇ ਚੱਲਦੇ ਹਾਂ ਸਾਡਾ ਫਰਜ਼ ਬੰਦਾ ਨਾ ਵੀ ਬੱਸ ਸਟੈਂਡ ਤੇ ਵਿਜਾਮਣ ਲੱਗਿੰਦੇ ਰ ਇਹਨਾਂ ਨੂੰ ਪੁੱਛੋ ਇੱਕ ਦਿਨ ਵੀ ਸੱਚ ਇਹਨਾਂ ਨੂੰ ਜਾਮ ਖਿਲਾਇਆ ਇਹ ਜਾਨ ਟ੍ਰੈਵਲ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ